Audio Jungle. Audio Jungle.
ਅੱਜ ਆਮ ਆਦਮੀ ਪਾਰਟੀ ਵੱਲੋਂ ਜ਼ੋਰਦਾਰ ਸ਼ਕਤੀ ਪ੍ਰਦਰਸ਼ਨ ਕਰਦਿਆਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਵਿੱਚ ਧਮਾਕੇਦਾਰ ਰੋਡ ਸ਼ੋਅ ਕੱਢਿਆ ਗਿਆ ਅਤੇ ਇਸ ਰੋਡ ਸ਼ੋਅ ਵਿੱਚ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ। ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਕਸਬੇ ਦੇ 13 ਵਿੱਚੋਂ 13 ਵਾਰਡਾਂ ਦੇ ਸ਼ਾਨਦਾਰ ਜਿੱਤ ਹਾਸਲ ਕਰੇਗੀ।
ਇਲੈਕਸ਼ਨ ਹੈ ਔਰ ਇਲੈਕਸ਼ਨ ਦੇ ਵਿੱਚ ਪ੍ਰਚਾਰ ਦਾ ਅੱਜ ਤਕਰੀਬਨ ਇੱਕ ਆਖਰੀ ਦਿਨ ਹੈ, ਕਿਵੇਂ ਵੇਖਦੇ ਹੋ?
ਬਹੁਤ ਉਤਸ਼ਾਹ ਮੈਂ ਪਿਛਲੇ 2-3 ਦਿਨ ਤੋਂ ਡੇਰਾ ਬਾਬਾ ਨਾਨਕ 'ਚ ਵੇਖਿਆ ਲੋਕਾਂ ਦਾ ਇਲੈਕਸ਼ਨ ਨੂੰ ਲੈ ਕੇ ਬਾਅਦ ਕਿਉਂ ਲੋਕਾਂ ਨੂੰ ਅੱਜ ਮੌਕਾ ਮਿਲਿਆ, ਆਪਣੀ ਵੋਟ ਦਾ ਜਿਹੜਾ ਅਧਿਕਾਰ ਮਿਲਿਆ ਉਹਨੂੰ ਇਸਤੇਮਾਲ ਕਰਨ ਦਾ। ਬੜਾ ਲੋਕਾਂ ਨੂੰ ਇਹ ਉਮੀਦ ਸੀ ਕਿ ਕਦ ਇਹ ਮੌਕਾ ਹੈ ਕਿ ਅਸੀਂ ਆਪਣੀ ਮਰਜ਼ੀ ਦੇ ਐਮਸੀ ਜਿਹੜੇ ਉਹ ਬਣਾ ਸਕੀਏ ਔਰ ਮਰਜ਼ੀ ਦਾ ਪ੍ਰਧਾਨ ਸ਼ਹਿਰ ਦਾ ਬਣਾ ਸਕੀਏ। ਉਹ ਸਮਾਂ ਆ ਗਿਆ, ਲੋਕ ਬਹੁਤ ਖੁਸ਼ ਨੇ। ਤੁਸੀਂ ਮੁਹੱਲਿਆਂ 'ਚ ਜਾਂਦੇ ਜੋ, ਗਲੀਆਂ 'ਚ ਜਾਂਦੇ ਜੇ, ਲੋਕ ਬੜੀ ਬੇਸ। ਮੈਂ ਇੱਕ ਦੋ ਦੁਕਾਨਾਂ ਤੇ ਗਿਆ, ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟ ਪਾਓ। ਉਹਨਾਂ ਮੈਨੂੰ ਇੱਕੋ ਗੱਲ ਦੱਸੋ, ਕਹਿੰਦੇ ਵੋਟ ਚਾਹੀਦੇ ਕਿ ਨਾਲ ਨੋਟ ਵੀ ਚਾਹੀਦੇ ਨੇ? ਤੁਹਾਡਾ ਖਰਚਾ ਹੋਣ ਡਿਆ, ਦੱਸੋ ਨੋਟ ਵੀ ਨਾਲ ਦਈਏ ਤੁਹਾਨੂੰ? ਜਦੋਂ ਲੋਕਾਂ ਨੇ ਇੰਨਾ ਮਨ ਬਣਾ ਲਿਆ ਕਿ ਤੁਹਾਡੀ ਜਗ੍ਹਾ ਵੋਟ ਵੀ ਦਿੰਦੇ ਨੇ ਤੇ ਤੁਹਾਡੀ ਜਗ੍ਹਾ ਖਰਚਾ ਵੀ ਆਪ ਕਰਦੇ ਨੇ, ਇਹਦੇ ਤੋਂ ਇੱਕ ਸਾਫ਼ ਅੰਦਾਜ਼ਾ ਕਿ ਕੁਝ ਚਮਤਕਾਰ ਹੋਣ ਵਾਲਾ।
ਸਰਕਾਰ ਬਣਦੀ ਹੈ, ਕਮੇਟੀ ਬਣਦੀ ਹੈ ਤੇ ਉਹਦੇ ਵਿੱਚ ਕਿਹੜੇ ਪ੍ਰਮੁੱਖ ਕੰਮ ਰਹਿਣਗੇ?
ਸਭ ਤੋਂ ਪਹਿਲਾਂ ਤਾਂ ਡਿਵੈਲਪਮੈਂਟ ਦਾ ਬੜਾ ਵੱਡਾ ਮੁੱਦਾ। ਤੁਸੀਂ ਦੇਖਿਆ ਹੋਣਾ ਕਿ ਸਫਾਈ ਵਾਲੀ ਤਾਂ ਕੋਈ ਕਸਰ ਨਹੀਂ ਡੇਰਾ ਬਾਬਾ ਨਾਨਕ, ਬਿਲਕੁਲ ਸ਼ਹਿਰ ਸਾਫ਼ ਸੁਥਰਾ ਔਰ ਐਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਦਾ ਵਸਾਇਆ ਹੋਇਆ ਨਗਰ ਡੇਰਾ ਬਾਬਾ ਨਾਨਕ। ਸਾਡਾ ਪਹਿਲਾ ਫਰਜ਼ ਬਣਦਾ ਕਿ ਡੇਰਾ ਬਾਬਾ ਨਾਨਕ ਨੂੰ ਸਭ ਤੋਂ ਨੰਬਰ 1 ਸ਼ਹਿਰ ਜਿਹੜਾ ਉਹ ਬਣਾ ਕੇ ਛੱਡਾਂਗੇ।
ਧੰਨਵਾਦ।